ਸਾਰੇ ਸੀ। ਤੇ ਬਾਬੇ ਨੇ ਜਦੋਂ ਸ਼ਾਮ ਹੋਣੀ, ਨੌ ਦਸ ਵਜਣੇ ਰਾਤ ਦੇ, ਤੇ ਉਸ ਤੋਂ ਬਾਅਦ ਫਿਰ ਬਾਬੇ ਨੇ ਦੀਵਾਨ ਸਜਾਉਣੇ ਤੇ ਆਸੇ-ਪਾਸੇ ਦੇ ਲੋਕਾਂ ਨੇ ਬਾਬੇ ਦਾ ਕੀਰਤਨ ਸੁਣਨ ਵਾਸਤੇ ਆਉਣਾ ਇੱਦਾਂ। ਉਹਦੇ ਵਿੱਚ ਇੱਕ ਪੱਚੀ ਛੱਬੀ ਸਾਲਾਂ ਦੀ ਨੌਜਵਾਨ ਬੱਚੀ ਆਉਂਦੀ ਸੀ, ਜਿਹਦਾ ਨਾਮ ਸੀ ਸਲੀਮਾ। ਉਹ ਆਉਂਦੀ ਹੈ, ਆ ਕੇ ਸਾਰਿਆਂ ਤੋਂ ਪਿੱਛੇ ਬੈਠ ਜਾਂਦੀ ਹੈ। ਉਹਦੇ ਮੁਖ ਦੇ ਉੱਪਰ ਇੱਦਾਂ ਬੁਰਕਾ ਪਾਇਆ ਹੁੰਦਾ ਤੇ ਉਹ ਲਿਖਦਾ, ਕਹਿਣ ਲੱਗੇ ਉਹ ਕੀਰਤਨ ਸੁਣਦੀ ਹੈ ਤੇ ਵਾਪਸ ਆਪਣੇ ਘਰ ਨੂੰ ਚਲੀ ਜਾਂਦੀ ਹੈ। ਇੱਕ ਪਾਸੇ ਦੀਵਾ ਜਗਦਾ ਹੈ, ਦੀਵੇ ਦੀ ਲੋ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਚਿਹਰਾ ਜਿਹੜਾ ਹੈ ਉਹ ਇੱਕ ਪਾਸੇ ਤੋਂ ਨਜ਼ਰ ਆਉਂਦਾ ਇੱਦਾਂ। ਤੇ ਸਤਿਗੁਰੂ ਪਾਤਸ਼ਾਹ ਇੱਦਾਂ ਕੱਪੜਾ ਆਪਣੇ ਇੱਦਾਂ ਮੁਖ ਦੇ ਉੱਤੇ ਇੱਦਾਂ ਕਰਕੇ, ਕਿਉਂਕਿ ਗਰਮੀ ਦਾ ਸੀ, ਉਹ ਤੇਜ਼ ਹਵਾਵਾਂ ਚੱਲਦੀਆਂ ਸੀ ਉੱਥੇ, ਇੱਦਾਂ ਰਹਿੰਦੇ ਨੇ ਤੇ ਪਾਤਸ਼ਾਹ ਨੀਵੀਂ ਪਾਉਂਦੇ ਨੇ ਤੇ ਭਾਈ ਮਰਦਾਨਾ ਨਾਲ ਨਾਲ ਰਬਾਬ ਵਜਾਉਂਦੇ ਨੇ ਤੇ ਬਾਬਾ ਕੀਰਤਨ ਕਰਦਾ ਹੈ। ਉਹ ਹਿੰਦੀ ਪੀਰ ਲਿਖਦੇ ਆ ਬਾਬੇ ਨੂੰ ਵੀ ਹਿੰਦੀ ਪੀਰ ਕੀਰਤਨ ਕਰਦਾ ਸੀ, ਕੋਈ ਆਪਣਾ ਇਲਹਾਮ ਗਾਉਂਦਾ। ਇੱਕ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਸ ਸਲੀਮਾ ਨੂੰ ਇਸ਼ਾਰੇ ਨਾਲ ਆਪਣੇ ਕੋਲ ਬੁਲਾਇਆ, ਕੋਲ ਬੁਲਾਇਆ, ਉਹਦੇ ਚਿਹਰੇ ਦੇ ਵੱਲ ਵੇਖਿਆ, ਉਹਦੇ ਮਸਤਕ ਦੇ ਉੱਪਰ ਹੱਥ ਰੱਖਿਆ ਤੇ ਨਾਲ ਕਿਹਾ, ਬੱਚੀ, ਬੇਟਾ, ਜੋ ਕੁਛ ਤੈਨੂੰ ਮਿਲ ਗਿਆ ਦੱਸੀ ਨਾ, ਹੁਣ ਤੂੰ ਘਰ ਚਲੀ ਜਾ। ਇਹਨਾਂ ਸ਼ਬਦ ਵਰਤਿਆ ਬਾਬੇ ਨੇ, ਪੁੱਤਰ ਹੁਣ ਤੂੰ ਜੋ ਤੈਨੂੰ ਮਿਲ ਗਿਆ, ਸਿਰ ਤੇ ਹੱਥ ਰੱਖਿਆ, ਜੋ ਤੈਨੂੰ ਮਿਲਿਆ ਕਿਸੇ ਨੂੰ ਦੱਸੀ ਨਾ, ਜਾ ਪੁੱਤ ਆਪਣੇ ਧੀਏ ਆਪਣੇ ਘਰ ਚਲੀ ਜਾ। ਗੁਰਮੁਖੋ, ਜਦੋਂ ਉਹ ਆਪਣੇ ਘਰ ਪਹੁੰਚੀ ਉਸ ਬੱਚੀ ਸਲੀਮਾ, ਅੱਗੇ ਉਹਦਾ ਘਰ ਵਾਲਾ, ਉਹਦਾ ਨਾਮ ਸੀ ਜੈਜ਼ਾ ਗੁਲਾਮ। ਉਹ ਘਰ ਦੇ ਵਿੱਚ ਉਹ ਵਪਾਰੀ ਸੀ ਜੀ, ਤੇ ਕਈ ਕਈ ਮਹੀਨੇ ਵਪਾਰ ਦੇ ਸਿਲਸਿਲੇ ਦੇ ਵਿੱਚ ਉਹ ਬਾਹਰ ਜਾਂਦਾ ਸੀ, ਕਈ ਦੇਸ਼ਾਂ ਦੀ ਯਾਤਰਾ ਕਰਨੀ, ਊਠਾਂ ਦੇ ਉੱਪਰ ਸਮਾਨ ਲੈ ਕੇ ਚੱਲਣਾ ਉਹਨੇ, ਸੁੱਕੇ ਮੇਵਿਆਂ ਦਾ ਵਪਾਰ ਕਰਦਾ ਸੀ ਤੇ ਦੂਰ ਦੂਰ ਤੱਕ ਜਾਂਦਾ। ਉਹ ਕਈ ਮਹੀਨਿਆਂ ਤੋਂ ਬਾਅਦ ਅੱਜ ਵਾਪਸ ਆਇਆ। ਜਦੋਂ ਵਾਪਸ ਆਇਆ ਉਹਨੇ ਦੇਖਿਆ ਘਰ ਵਾਲਾ ਪਹਿਲਾਂ ਹੀ ਪਹੁੰਚਿਆ ਹੋਇਆ, ਤੇ ਉਹਨੂੰ ਰਸਤੇ ਦੇ ਜਦੋਂ ਪਿੰਡ ਵਿੱਚ ਉਹਨੇ ਐਂਟਰ ਕੀਤਾ ਨਾ, ਤੇ ਉਹਦੇ ਯਾਰ ਦੋਸਤ ਆ ਕੇ ਉਹਨੂੰ ਮਿਲੇ ਵੀ ਸਾਡਾ ਮਿੱਤਰ ਆ ਗਿਆ। ਉਹਦੇ ਯਾਰਾਂ ਦੋਸਤਾਂ ਚੋਂ ਕਈਆਂ ਨੇ ਚੁਗਲੀ ਕੀਤੀ ਕਿ ਤੇਰੀ ਘਰ ਵਾਲੀ ਸਲੀਮਾ ਤਾਂ ਰਾਤ ਨੂੰ ਹਿੰਦ ਪੀਰ ਦਾ ਬਚਨ ਸੁਣਨ ਵਾਸਤੇ ਜਾਂਦੀ ਹੈ, ਅੱਧੀ ਰਾਤ ਨੂੰ ਤੇਰੀ ਘਰ ਵਾਲੀ ਹਿੰਦੀ ਪੀਰ ਦਾ ਇਲਹਾਮ ਸੁਣਨ ਵਾਸਤੇ ਜਾਂਦੀ ਹੈ। ਇੱਦਾਂ ਦੱਸ ਦਿੱਤਾ ਕਿਸੇ ਨੂੰ। ਉਹ ਅੱਤ ਦਾ ਗੁੱਸੇ ਵਿੱਚ ਬੈਠਾ, ਇੱਦਾਂ ਗੁੱਸੇ 'ਚ ਬੈਠਾ। ਸਲੀਮਾ ਘਰ ਗਈ, ਘਰ ਜਾ ਕੇ ਉਹਨੂੰ ਸਲਾਮ ਕੀਤੀ, ਕਿਵੇਂ ਤੁਸੀਂ ਕਦੋਂ ਕੁ ਆਏ? ਉਹ ਕਹਿਣ ਲੱਗਾ, ਮੈਂ ਦੱਸਾਂਗਾ ਤੈਨੂੰ ਫਿਰ ਮੈਂ ਕਦੋਂ ਆਇਆ, ਪਹਿਲਾਂ ਇਹ ਦੱਸ ਕਿ ਤੂੰ ਗਈ ਕਿੱਥੇ ਸੀ, ਅੱਧੀ ਰਾਤ ਨੂੰ ਕਿੱਥੇ ਜਾਂਦੀ ਹੈ? ਜਦੋਂ ਇੰਨਾ ਕਿਹਾ, ਉਹ ਉਹ ਬੱਚੀ ਸਲੀਮਾ ਕਹਿਣ ਲੱਗੀ ਕਹਿਣ ਲੱਗੀ ਮੈਂ ਤੁਹਾਨੂੰ ਜਵਾਬ ਬਾਅਦ ਵਿੱਚ ਦੇਵਾਂਗੀ, ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਘਰ ਆਏ, ਮੈਂ ਘਰ ਨਹੀਂ ਸੀ, ਤੁਸੀਂ ਪੰਜ ਸੌ ਮੋਹਰਾਂ ਚੁੱਕ ਕੇ ਘਰੋਂ ਲੈ ਗਏ, ਇੰਨੀ ਕਾਹਲੀ ਕਾਹਦੀ ਸੀ? ਉਹ ਥੋੜ੍ਹਾ ਠੰਡਾ ਹੋ ਗਿਆ ਜੀ, ਠੰਡਾ ਹੋ ਗਿਆ ਥੋੜ੍ਹਾ। ਕਿਉਂ? ਕਿਉਂਕਿ ਉਹ ਉਹ ਕਹਿੰਦਾ ਤੈਨੂੰ ਕਿਵੇਂ ਪਤਾ ਲੱਗਿਆ? ਕਹਿਣ ਲੱਗੀ ਮੈਨੂੰ ਨਹੀਂ, ਤੁਸੀਂ ਮੈਨੂੰ ਨਾ ਪੁੱਛੋ ਮੈਨੂੰ ਪਤਾ ਕਿਵੇਂ ਲੱਗਿਆ, ਮੈਨੂੰ ਇਹ ਦੱਸੋ ਕਿ ਦੂਰ ਦੇਸ਼ ਦੇ ਵਿੱਚ ਤੁਹਾਡੇ ਕੋਲੋਂ ਇੱਕ ਕਤਲ ਹੋ ਗਿਆ ਸੀ, ਉਹਦਾ ਫੈਸਲਾ ਕੀ ਹੋਇਆ? ਉਹ ਹੋਰ ਜਿੰਨਾ ਗੁੱਸਾ ਸੀ ਠੰਡਾ ਹੋ ਗਿਆ ਉਹਦਾ। ਕਹਿਣ ਲੱਗਾ ਹੱਦ ਹੋ ਗਈ, ਇੰਨੀ ਦੂਰ ਘਟਨਾ ਵਾਪਰੀ, ਤੈਨੂੰ ਕਿਵੇਂ ਪਤਾ? ਉਹ ਕਹਿਣ ਲੱਗਾ, ਉਹ ਕਹਿਣ ਲੱਗੀ ਤੁਸੀਂ ਇਹ ਦੱਸੋ, ਤੁਸੀਂ ਦੱਸੋ ਪਹਿਲਾਂ ਕਹਾਣੀ ਹੋਈ ਕੀ ਸੀ, ਤੁਹਾਨੂੰ ਦੱਸਾਂਗੀ ਮੈਂ ਫਿਰ ਮੈਨੂੰ ਪਤਾ ਕਿਵੇਂ ਲੱਗਾ। ਉਹ ਗੁਰਮੁਖੋ ਠੰਡਾ ਹੋ ਗਿਆ, ਉਹਨੇ ਕਹਾਣੀ ਸੁਣਾਈ ਆਪਣੀ। ਕਹਿਣ ਲੱਗਾ ਸਲੀਮਾ, ਮੈਂ ਆਪਣੇ ਊਠਾਂ ਦੇ ਨਾਲ ਇੱਥੋਂ ਗਿਆ, ਮੈਂ ਦੂਜੇ ਦੇਸ਼ ਦੀ ਹੱਦ ਦੇ ਵਿੱਚ ਜਦੋਂ ਪ੍ਰਵੇਸ਼ ਕੀਤਾ, ਮੇਰਾ ਊਠ ਕਿਸੇ ਕਿਸਾਨ ਦੇ ਖੇਤ ਵਿੱਚ ਵੜ ਗਿਆ। ਉਸ ਕਿਸਾਨ ਭੱਜਿਆ ਭੱਜਿਆ ਆਇਆ, ਮੇਰੇ ਊਠਾਂ ਨੇ ਉਹਦਾ ਖੇਤ ਉਜਾੜ ਦਿੱਤਾ। ਉਹ ਭੱਜਿਆ ਭੱਜਿਆ ਆਇਆ, ਉਹਨੇ ਮੇਰੇ ਊਠ ਦੇ ਜ਼ੋਰ ਦੀ ਪੱਥਰ ਮਾਰਿਆ, ਮੇਰੇ ਊਠ ਦੇ ਖੂਨ ਨਿਕਲਣ ਲੱਗਾ, ਸੱਟ ਲੱਗੀ, ਮੈਨੂੰ ਗੁੱਸਾ ਆਇਆ, ਉਹੀ ਪੱਥਰ ਚੱਕ ਕੇ ਮੈਂ ਉਸ ਕਿਸਾਨ ਦੇ ਸਿਰ ਵਿੱਚ ਮਾਰਿਆ, ਉਹਦੀ ਮੌਤ ਹੋ ਗਈ। ਉਹ ਦੱਸਦਾ ਪਿਆ ਆਪਣੀ ਘਰਵਾਲੀ ਨੂੰ, ਉਹਦੀ ਮੌਤ ਹੋ ਗਈ। ਚਾਰੇ ਪਾਸੇ ਰੌਲਾ ਪੈ ਗਿਆ, ਬਾਦਸ਼ਾਹ ਦੇ ਸਿਪਾਹੀ ਆਏ, ਮੈਨੂੰ ਪਕੜ ਕੇ ਜੇਲ੍ਹ ਵਿੱਚ ਲੈ ਗਏ, ਮੈਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉੱਥੇ ਸਾਰੇ ਕਹਿੰਦੇ ਸਨ ਖੂਨ ਕਾ ਬਦਲਾ ਖੂਨ, ਖੂਨ ਕਾ ਬਦਲਾ ਖੂਨ। ਸਾਰੇ ਕਹਿੰਦੇ ਸਨ ਇਹਨੇ ਬੰਦਾ ਮਾਰਿਆ, ਇਹਨੂੰ ਮੌਤ ਦੀ ਸਜ਼ਾ ਦਿਓ। ਕਹਿਣ ਲੱਗਾ ਮੈਂ ਬਾਦਸ਼ਾਹ ਅੱਗੇ ਮੈਂ ਬੇਨਤੀ ਕੀਤੀ ਵੀ ਬਾਦਸ਼ਾਹ ਸੱਚ ਇਹ ਆ, ਮੈਂ ਖੂਨ ਮੇਰੇ ਕੋਲੋਂ ਹੋਇਆ, ਪਰ ਮੈਂ ਗਲਤੀ ਨਾਲ ਨਹੀਂ ਕੀਤਾ, ਮੈਨੂੰ ਗੁੱਸਾ ਆਇਆ, ਇਹਨੇ ਮੇਰੇ ਊਠ ਦੇ ਮਾਰਿਆ, ਮੈਂ ਇਹਦੇ ਮਾਰਿਆ, ਇਹਦੇ ਸਿਰ ਵਿੱਚ ਲੱਗਿਆ, ਮੌਤ ਹੋ ਗਈ। ਮੈਂ ਆਪਣਾ ਗੁਨਾਹ ਸਵੀਕਾਰ ਕਰਦਾ ਹਾਂ, ਪਰ ਮੇਰੀ ਗਲਤੀ ਨੂੰ ਮਾਫ ਕੀਤਾ ਜਾਏ। ਬਾਦਸ਼ਾਹ ਕਹਿਣ ਲੱਗਾ ਠੀਕ ਹੈ, ਮੈਂ ਤੁਹਾਡੀ ਗਲਤੀ ਨੂੰ ਤਾਂ ਮਾਫ ਕਰ ਸਕਦਾ, ਜੇਕਰ ਘਰ ਪਰਿਵਾਰ ਵਾਲੇ ਮੰਨ ਜਾਣ ਤਾਂ, ਜਿਹਦਾ ਕਤਲ ਹੋਇਆ ਜੇ ਉਹ ਉਹ ਘਰ ਦੇ ਮੈਂਬਰ ਮੰਨ ਜਾਣ ਤਾਂ। ਘਰ ਦੇ ਮੈਂਬਰਾਂ ਨੂੰ ਬੁਲਾਇਆ ਗਿਆ, ਉਹਨਾਂ ਨੇ ਕਿਹਾ ਠੀਕ ਹੈ, ਸਾਡਾ ਘਰ ਨਹੀਂ ਵਾਪਸ ਆਉਣਾ, ਪਰ ਜੇ ਸਾਨੂੰ ਉਹਦੇ ਬੱਚਿਆਂ ਦੇ ਪਾਲਣ ਪੋਸ਼ਣ ਲਈ ਕੁਛ ਮਿਲ ਜਾਏ ਅਸੀਂ ਇਹਨੂੰ ਮਾਫ ਕਰ ਸਕਦੇ ਹਾਂ। ਬਾਦਸ਼ਾਹ ਨੇ ਮੈਨੂੰ ਹੁਕਮ ਸੁਣਾਇਆ, ਪੰਜ ਸੌ ਸੋਨੇ ਦੀਆਂ ਮੋਹਰਾਂ ਜੇ ਤੂੰ ਇਹਨਾਂ ਨੂੰ ਦੇ ਦੇਵੇਂ ਤੇ ਤੇਰਾ ਗੁਨਾਹ ਮਾਫ ਕੀਤਾ ਜਾ ਸਕਦਾ ਹੈ। ਸਲੀਮਾ, ਮੇਰੇ ਕੋਲ ਤਾਂ ਕੁਝ ਵੀ ਨਹੀਂ ਸੀ, ਮੈਂ ਤਾਂ ਅਜੇ ਜਾ ਹੀ ਰਿਹਾ ਸੀ, ਕਮਾਈ ਤਾਂ ਕੀਤੀ ਕੋਈ ਨਹੀਂ ਸੀ। ਮੈਂ ਬਾਦਸ਼ਾਹ ਨੂੰ ਕਿਹਾ, ਬਾਦਸ਼ਾਹ, ਇਸ ਸਮੇਂ ਮੇਰੇ ਕੋਲੇ ਹੈ ਕੁਝ ਨਹੀਂ, ਪਰ ਜੇ ਤੂੰ ਮੈਨੂੰ ਕੁਝ ਦਿਨਾਂ ਦੀ ਮੋਹਲਤ ਦੇ ਦੇਵੇਂ, ਮੈਂ ਆਪਣੇ ਦੇਸ਼ ਚਲਾ ਜਾਵਾਂਗਾ, ਆਪਣੇ ਘਰ ਵਿੱਚੋਂ ਪੰਜ ਸੌ ਸੋਨੇ ਦੀਆਂ ਮੋਹਰਾਂ ਲਿਆ ਕੇ ਮੈਂ ਦੇ ਦਿਆਂਗਾ ਇਹਨਾਂ ਨੂੰ। ਬਾਦਸ਼ਾਹ ਨੇ ਕਿਹਾ, ਤੇਰਾ ਕੀ ਪਤਾ ਜਾਵੇਂ ਤੇ ਵਾਪਸ ਕੋਈ ਨਾ ਆਵੇਂ, ਤੂੰ ਆਪਣਾ ਕੋਈ ਜਾਮਣੀ ਦੇ ਕੇ ਜਾ। ਜਾਮਣੀ ਦਾ ਅਰਥ ਹੈ ਆਪਣੀ ਥਾਂ ਉੱਤੇ ਕੋਈ ਬੰਦਾ ਦੇ ਕੇ ਜਾ। ਮੈਂ ਚਾਰੇ ਪਾਸੇ ਦੇਖਿਆ, ਉੱਥੇ ਤਾਂ ਮੈਨੂੰ ਜਾਣਦਾ ਕੋਈ ਨਹੀਂ ਸੀ, ਉੱਥੇ ਉਹ ਤਾਂ ਬਗਾਨਾ ਦੇਸ਼ ਮੇਰਾ ਹੈ ਹੀ ਕੋਈ ਨਹੀਂ ਸੀ। ਮੈਂ ਬਾਦਸ਼ਾਹ ਨੂੰ ਕਿਹਾ ਕਿ ਇੱਥੇ ਕੋਈ ਮੇਰਾ ਜਾਮਣੀ ਨਹੀਂ ਹੈ। ਬਾਦਸ਼ਾਹ ਨੇ ਕਿਹਾ, ਜੇ ਤੇਰਾ ਕੋਈ ਜਾਮਣ ਨਹੀਂ ਬਣੇਗਾ, ਤੂੰ ਜਾ ਨਹੀਂ ਸਕਦਾ, ਤੈਨੂੰ ਸਜ਼ਾ ਮੌਤ ਦਿੱਤੀ ਜਾਏਗੀ। ਅਜੇ ਸਲੀਮਾ ਇੰਨੀਆਂ ਗੱਲਾਂ ਚੱਲਦੀਆਂ ਪਈਆਂ ਸਨ, ਪਿੱਛੋਂ ਦੋ ਸੱਜਣ ਆਏ। ਇੱਕ ਇੱਕ ਦੇ ਇੱਕ ਅੱਗੇ ਅੱਗੇ ਤੁਰਦਾ ਸੀ, ਪਿੱਛੇ ਥੋੜ੍ਹਾ ਉਸ ਤੋਂ ਬਜ਼ੁਰਗ ਸੀ। ਜਿਹੜਾ ਅੱਗੇ ਅੱਗੇ ਤੁਰਦਾ ਸੀ, ਉਹਦੇ ਚਿਹਰਾ ਚੰਦਰਮਾ ਦੇ ਵਾਂਗ ਸੋਹਣਾ, ਮੁਖੜਾ ਬੜਾ ਸੋਹਣਾ ਸੀ, ਉਹਦਾ ਚਿੱਟਾ ਦਾੜਾ ਸੀ, ਬਿਲਕੁਲ ਸ਼ਾਂਤ ਸਰੂਪ ਲੱਗਦਾ ਸੀ। ਉਹਨੇ ਕਿਹਾ, ਬਾਦਸ਼ਾਹ, ਇਹਦਾ ਜਾਮਣ ਮੈਂ ਬਣਾਂਗਾ, ਮੈਂ ਬਣਾਂਗਾ, ਇਹਨੂੰ ਜਾਣ ਦਿਓ, ਮੈਂ ਇੱਥੇ ਬੈਠਾਂਗਾ। ਬਾਦਸ਼ਾਹ ਨੇ ਕਿਹਾ, ਹੇ ਭਾਈ, ਜੇ ਇਹ ਵਾਪਸ ਨਾ ਆਇਆ ਤੇ ਮੌਤ ਦੀ ਸਜ਼ਾ ਤੈਨੂੰ ਮਿਲੇਗੀ। ਉਹ ਕਹਿਣ ਲੱਗਾ, ਮੈਨੂੰ ਪਰਵਾਹ ਕੋਈ ਨਹੀਂ, ਤੁਸੀਂ ਇਹਨੂੰ ਜਾਣ ਦਿਓ, ਇਹਦਾ ਜਾਮਣ ਮੈਂ ਬਣਾਂਗਾ। ਸਲੀਮਾ, ਪਤਾ ਨਹੀਂ ਉਹ ਕੌਣ ਸੀ, ਮੈਂ ਉਹਨੂੰ ਜਾਣਦਾ ਕੋਈ ਨਹੀਂ ਸੀ, ਜਿਹੜਾ ਮੇਰੀ ਥਾਂ ਤੇ ਜਾਮਣ ਬਣਨ ਵਾਸਤੇ ਆ ਗਿਆ। ਉਹ ਕਚਹਿਰੀ 'ਚ ਬਹਿ ਗਿਆ। ਮੈਂ ਉੱਥੋਂ ਭੱਜਿਆ, ਕਈ ਦਿਨਾਂ ਸਫ਼ਰ ਤੈਅ ਕੀਤਾ, ਮੈਂ ਤੇਜ਼ੀ ਦੇ ਨਾਲ ਇੱਥੋਂ ਘਰੇ ਆਇਆ, ਘਰੇ ਲਿਜਾ ਕੇ ਪੰਜ ਸੌ ਮੋਹਰਾਂ ਲੈ ਕੇ ਮੈਂ ਵਾਪਸ ਚਲਾ ਗਿਆ। ਜਦੋਂ ਮੈਂ ਉੱਥੇ ਕਈ ਦਿਨਾਂ ਸਫ਼ਰ ਤੈਅ ਕਰਕੇ ਉੱਥੇ ਗਿਆ, ਜਿਸ ਦਿਨ ਮੈਂ ਪਹੁੰਚਿਆ ਸੂਰਜ ਛਿਪਦਾ ਪਿਆ ਸੀ, ਅਖੀਰਲਾ ਦਿਨ ਸੀ, ਬਾਦਸ਼ਾਹ ਦੀ ਕਚਹਿਰੀ ਲੱਗੀ ਹੋਈ ਸੀ, ਮੇਰਾ ਜਾਮਣ ਬਣਿਆ ਹੋਇਆ ਉਹ ਸਾਹਮਣੇ ਬੈਠਾ ਸੀ ਤੇ ਬਾਦਸ਼ਾਹ ਦਾ ਸਿਪਾਹੀ ਕਹਿ ਰਿਹਾ ਸੀ, ਸੂਰਜ ਛਿਪਣ ਵੇਲੇ ਤੱਕ ਜੇ ਆ ਗਿਆ ਤੇ ਠੀਕ ਏ, ਨਹੀਂ ਤੇ ਉਹਦੀ ਥਾਂ ਦੇ ਉੱਤੇ ਮੌਤ ਦੀ ਸਜ਼ਾ ਇਹਨੂੰ ਦੇਵਾਂਗੇ। ਪਰ ਉਹ ਕਹਿ- ਉਹ ਉਹ ਜਿਹੜਾ ਬੈਠਾ ਸੀ ਅੱਗੇ, ਮੈਂ ਕੇਵਲ ਇੰਨੇ ਬਚਨ ਸੁਣੇ ਕਿ ਉਹ ਜ਼ਰੂਰ ਆਏਗਾ, ਜਿਹਦੀ ਜਾਮਣੀ ਮੈਂ ਭਰ ਦਿਆਂ ਉਹ ਕਦੇ ਮੁੱਕਰਦਾ ਨਹੀਂ ਹੁੰਦਾ। ਉਹ ਕਹਿ ਰਿਹਾ ਸੀ। ਮੈਂ ਅੰਦਰ ਗਿਆ, ਜਾ ਕੇ ਸਲਾਮ ਕੀਤੀ, ਮੈਂ ਪੰਜ ਸੌ ਮੋਹਰਾਂ ਬਾਦਸ਼ਾਹ ਦੇ ਅੱਗੇ ਰੱਖੀਆਂ। ਬਾਦਸ਼ਾਹ ਨੇ ਐਲਾਨ ਕੀਤਾ ਕਿ ਇਹਦੀ ਸਜ਼ਾ ਮਾਫ ਕੀਤੀ ਜਾਂਦੀ ਹੈ। ਮੈਂ ਪਿੱਛੇ ਪਰਤ ਕੇ ਦੇਖਿਆ, ਜਿਹਨੇ ਮੇਰੇ ਜਾਮਣੀ ਭਰੀ ਸੀ ਉਹ ਹੈ ਹੀ ਨਹੀਂ ਸੀ ਉੱਥੇ। ਮੈਂ ਭੱਜਿਆ ਉਹਦੇ ਪਿੱਛੇ, ਮੈਂ ਪੁੱਛਿਆ ਸਿਪਾਹੀਆਂ ਨੂੰ, ਉਹਨਾਂ ਕਿਹਾ ਤੇਰੇ ਪਿੱਛੇ ਪਿੱਛੇ ਆਇਆ ਸੀ, ਤੇਰੇ ਤੋਂ ਪਹਿਲਾਂ ਚਲਾ ਗਿਆ, ਅਸੀਂ ਉਹਨੂੰ ਨਾ ਕਦੇ ਪਹਿਲਾਂ ਦੇਖਿਆ ਨਾ ਕਦੇ ਬਾਅਦ ਵਿੱਚ ਦੇਖਿਆ, ਪਤਾ ਹੀ ਨਹੀਂ ਕੌਣ ਸੀ। ਮੇਰੀ ਤਾਂ ਕਹਾਣੀ ਇੰਨੀ ਹੈ ਸਲੀਮਾ, ਮੈਂ ਦੱਸ ਦਿੱਤੀ, ਹੁਣ ਤੂੰ ਦੱਸ ਕਿ ਤੂੰ ਅੱਧੀ ਰਾਤ ਨੂੰ ਕਿੱਥੇ ਜਾਨੀ ਹੈ।
ਉਹ ਸਲੀਮਾ ਕਹਿਣ ਲੱਗੀ, ਦੇਖੋ, ਕੇਵਲ ਦੱਸੇ ਨਾਲ ਗੱਲ ਨਹੀਂ ਜੇ ਬਣਨੀ, ਜਿੱਥੇ ਮੈਂ ਜਾਨੀ ਆ ਤੁਸੀਂ ਕੱਲ੍ਹ ਨੂੰ ਮੇਰੇ ਨਾਲ ਚੱਲਿਓ ਜੀ, ਤੁਹਾਨੂੰ ਪਤਾ ਲੱਗ ਜੇਗਾ। ਗੁਰਮੁਖੋ, ਜ਼ੈਜ਼ਾ ਗੁਲਾਮ ਉਹ ਸ਼ਾਂਤ ਹੋ ਗਿਆ। ਦੂਜਾ ਰਾਤ ਆਈ, ਰਾਤ ਜਦੋਂ ਆਈ, ਸਲੀਮਾ ਆਪਣੇ ਪਤੀ ਜ਼ੈਜ਼ਾ ਗੁਲਾਮ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਦਾ ਕੀਰਤਨ ਸੁਣਨ ਵਾਸਤੇ ਗਈ। ਅੱਧੀ ਰਾਤ ਦਾ ਸਮਾਂ ਸੀ, ਇੱਕ ਪਾਸੇ ਦੀਵੇ ਦੀ ਲੋਅ ਚੱਲਦੀ ਪਈ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕੱਪੜਾ ਇੱਦਾਂ ਅੱਧਾ ਚਿਹਰਾ ਢੱਕਿਆ ਕੱਪੜੇ ਦੇ ਨਾਲ, ਕੀਰਤਨ ਕਰਦੇ ਪਏ, ਨੀਵੀਂ ਪਾਈ ਹੈ। ਸੰਗਤਾਂ ਇੱਦਾਂ ਟਿੱਬਾ ਸੀ, ਰੇਤਲਾ ਇਲਾਕਾ, ਸਾਹਮਣੇ ਬੈਠੀਆਂ ਨੇ, ਪਿੱਛੇ ਸਲੀਮਾ ਬੈਠ ਗਈ, ਨਾਲ ਜ਼ੈਜ਼ਾ ਗੁਲਾਮ ਬੈਠ ਗਿਆ। ਕਿੰਨੀ ਦੇਰ ਕੀਰਤਨ ਹੁੰਦਾ ਰਿਹਾ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਕੀਰਤਨ ਦੀ ਸਮਾਪਤੀ ਹੋਈ, ਸਾਰੇ ਆਪੋ ਆਪਣੇ ਘਰਾਂ ਨੂੰ ਤੁਰਨ ਲੱਗੇ। ਜ਼ੈਜ਼ਾ ਗੁਲਾਮ ਤੇ ਸਲੀਮਾ ਵੀ ਤੁਰਨ ਲੱਗੇ। ਇੱਕਦਮ ਧੰਨ ਗੁਰੂ ਨਾਨਕ ਚਿਹਰੇ ਜਿਹੜਾ ਸੀ ਇੰਜ ਗੁਰਮੁਖੋ ਦੀਵੇ ਦੀ ਲੋ ਤੇਜ਼ੀ ਨਾਲ ਬਲੀ। ਗੁਰੂ ਨਾਨਕ ਸਾਹਿਬ ਨੇ ਆਪਣਾ ਚਿਹਰੇ ਦੇ ਥੋੜ੍ਹਾ ਜਿਹਾ ਕੱਪੜਾ ਪਾਸੇ ਕੀਤਾ, ਤੋਂ ਕੱਪੜਾ ਪਾਸੇ ਕੀਤਾ ਤੇ ਸਾਹਮਣੇ ਜ਼ੈਜ਼ਾ ਗੁਲਾਮ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਤੇ ਜ਼ੋਰ ਦੀ ਬੋਲ ਉੱਠਿਆ, ਕਹਿਣ ਲੱਗਾ, ਸਲੀਮਾ, ਇਹ ਤੇ ਉਹੀ ਹੈ ਜਿਹੜਾ ਮੇਰਾ ਰਾਜੇ ਦੀ ਕਚਹਿਰੀ 'ਚ ਮੇਰਾ ਜਾਮਣੀ ਬਣਿਆ ਸੀ, ਇਹ ਤੇ ਉਹੀ ਹੈ ਜਿਹਨੇ ਮੇਰੀ ਜਾਮਣੀ ਭਰੀ ਸੀ। ਇੱਕਦਮ ਜੈਜ਼ਾ ਗੁਲਾਮ ਉੱਠਿਆ, ਉੱਠ ਕੇ ਗੁਰੂ ਨਾਨਕ ਸਾਹਿਬ ਦੇ ਗੁਰਮੁਖੋ ਚਰਨਾਂ 'ਚ ਪੈ ਗਿਆ, ਚਰਨਾਂ 'ਚ ਪੈ ਗਿਆ। ਕਹਿਣ ਲੱਗਾ, ਬਾਬਾ, ਮੈਂ ਤੇਰਾ ਗੁਨਾਹਗਾਰ ਹਾਂ, ਤੂੰ ਮੈਨੂੰ ਇਹ ਦੱਸ ਕਿ ਤੂੰ ਉੱਥੇ ਮੇਰੇ ਪਿੱਛੇ ਪਿੱਛੇ ਗਿਆ ਤੇ ਪਹਿਲਾਂ ਵਾਪਸ ਕਿਉਂ ਆ ਗਿਆ?